ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਤੁਹਾਡੀ ਸਰਕਾਰ ਚ ਆ ਦੇਖੋ ਇਹ ਪਾਣੀ ਪਾਰੀ ਹੋ ਗਿਆ ਯਾਰੇ ਆ ਗਿਆ ਨਜ਼ਾਰੇ सीएम ਪੰਜਾਬ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਪਾਣੀ ਟੀਲਾਂ ਤੱਕ ਪੰਚਾ ਦਾਂਗੇ ਤਾਂ ਜ਼ਿਲ੍ਹਾ ਸੰਗਰੂਰ ਦੇ ਕਾਕੜਾ ਪਿੰਡ ਦੀ ਇੱਕ ਤਸਵੀਰ ਦਿਖਾ ਦਿੰਨਾ ਅਖੀਰਲੀ ਟੀਲ ਤੇ ਮੈਂ ਮੌਜੂਦਾ ਪਾਣੀ ਖੇਤਾਂ ਨੂੰ ਲੱਗ ਰਿਹਾ ਪਰ ਸਭ ਤੋਂ ਵੱਡੀ ਇੱਕ ਨਵੇਕਲੀ ਤਸਵੀਰ ਕਿਸਾਨ ਨੇ सीएम ਪੰਜਾਬ ਭਗਵੰਤ ਸਿੰਘ ਮਾਨ ਦੀ ਫੋਟੋ ਲਾਈ ਹੈ ਹਨ ਉਹ ਤਾਂ ਬਹੁਤ ਖੁਸ਼ੀ ਹੈ ਜੀ ਸਾਡਲੇ ਵੇ ਪਾਣੀ ਪਚਾਤਾ ਜੀ ਬਹੁਤ ਵਨ ਜੀਨ ਸਾਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਜਿੰਨੀ ਕਹਿ ਤੋ ਜੀ ਆ ਤੇਲ ਤੇ ਖੜਾ ਜੀ ਸਾਡਲੇ ਵੇ ਹੁਣ ਪਾਣੀ ਪਾਉਂਦੇ ਰਿਆ ਜੀ ਬਹੁਤ ਖੁਸ਼ੀਆਂ ਦਾ ਸਾਨੂੰ ਜੀ ਪਾਣੀ ਸਾਡਲੇ ਵੇ ਪੜਾ ਚਾਓ ਚੜ ਰਿਆ ਜੀ ਫੇਰ ਮਾਲ ਸਿੰਘ ਦੀ ਖੁਸ਼ੀ ਚ ਵੀ ਸਾਡਲੇ ਵੇ ਬੜਿਆ ਪਾਣੀ ਆ ਰਿਹਾ ਜੀ ਧੋਨਾ ਹੁਣ ਲੱਗ ਰਿਹਾ ਜੀ ਦਿਨੇ-ਦਿਨੇ ਆਪਣਾ ਪਾਣੀ ਲਾ ਕੇ ਧੋਨਾ ਲਗਾ ਕੇ ਆਪਣਾ ਘਰੇ ਵਗ ਜਨੇ ਹਾਂ ਹੁਣ ਦੇਖੋ ਜੀ ਇਹਦੇ ਰਾਤ ਤੋਂ ਸਾਨੂੰ ਲੈਟਾ ਆਉਂਦਾ ਪਾਣੀ ਆਇਆ ਇਹ ਪਾਣੀ ਆਇਆ ਜੀ ਹੋ ਕੇ ਘਟੋ ਘਟ 30 ਸਾਲਾਂ ਬਾਅਦ ਹਾਂ ਤਾਂ ਹੀ ਲਾਈ ਹੈ ਨਤਰੀ ਵੀ ਨਤਰੀ ਮੈਂ ਗਣਾ ਥੋਛਿਆ ਹੋ ਰਿਆਂ ਸਾਨੂੰ ਤੋਂ ਬਹੁਤ ਵਧੀਆ ਹਾਂ ਜੀ ਦੇਖੋ ਮਾਨ ਸਾਹਿਬ ਦੀ ਫੋਟੋ ਇੱਕ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਾਈ ਹੈ ਪਾਣੀ ਹੈ ਆ ਟੇਲਾਂ ਤੇ ਮੈਂ ਕਿ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ ਸਾਰੇ ਦੇ ਸਾਰੇ ਜ਼ਿੰਮੇਦਾਰ ਆਪਣਾ ਸੂਆਂ ਦਾ ਪਾਣੀ ਲਾ ਕੇ ਤਰਤੀ ਹੇਠਲਾ ਪਾਣੀ ਬਚਾ ਕੇ ਲਾਹ ਲੈ ਰਹੇ ਨੇ ਕਦੇ ਮੈਂ ਕਹਿੰਦਾ ਵੀ ਸੁਪਨੇ ਚ ਵੀ ਨਹੀਂ ਸੀਗੇ ਇਹ ਗੱਲਾਂ। ਮਾਨ ਸਰਬ ਨੇ ਜਿਹੜਾ ਵਾਦਾ ਕੀਤਾ ਸੀ 11 ਤਰੀਕ ਤੋਂ ਸੋਜਾਂ ਤੇ ਪਾਣੀ ਦੇਣ ਦਾ 15 ਤਰੀਕ ਤੋਂ ਬਿਜਲੀ ਦੇਣ ਦਾ ਮੈਂ ਕਹਿੰਦਾ ਵੀ ਬ੍ਰਿੱਕੀ ਢੰਗ ਨਾਲ ਲੱਗੇ ਹੋਏ ਨੇ। ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮਾਨ ਸਰਕਾਰ ਦਾ। ਮੱਕੀ ਦੇ ਵਿੱਚ ਹਜ਼ਾਰਾਂ ਲੀਟਰ ਤੇਲ ਪੂਕ ਕੇ ਕਿਸਾਨ ਆਪਣੇ ਮੱਕੀਆਂ ਦੀ ਉਹ ਕਰਦੇ ਸੀ। ਫੇਰ ਵੀ ਕਿਸੇ ਕਿਸੇ ਫਸਲ ਵਧੀਆ ਨਹੀਂ। ਮੱਕੀਆਂ ਦੀ ਫਸਲ ਲਾ ਲਓ, ਮੂੰਗਿਆਂ ਦੀ ਫਸਲ ਲਾ ਲਓ। ਇੱਥੇ ਹਰੇਕ ਜੀਮੇਦਾਰਤਾ ਨਾਰਮਲ ਤੋਂ ਨਾਰਮਲ 25 ਤੋਂ 30 ਹਜ਼ਾਰ ਦਾ ਜਿਹੜਾ ਡੀਲ ਫੋਕ ਜਾਂਦਾ ਸੀ। ਬਾਈ ਜੂਗਾ ਅੱਜ ਭੁੱਲੇ ਬੈਠੇ ਨੇ ਜਨਰੇਟਰਾਂ ਨੂੰ ਜ ਆਪਾਂ ਦੇ ਆ ਟਾਈਮ ਦੇ ਵਿੱਚ ਲੈਣਾ ਲੱਗੇ ਹੁੰਦੇ ਸੀ ਤੇਲ ਪਾਉਣ ਵਾਸਤੇ ਜਿਹੜਾ ਮੰਨ ਲਓ 30 ਤੋਂ 35 ਦਿਨ ਮਜ਼ਦੂਰਾ ਨੂੰ ਲੱਗਦੇ ਸੀ ਤੋਂ ਨਾਲ ਲਗਾਉਣ ਦੇ ਵਿੱਚ ਉਹ ਇਸ ਵਾਰ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਕੰਮ ਨਿਬੜ ਜਾਂਦਾ ਹੈ ਸੂਆਪਾ ਦੇਖ ਰਹੇ ਹਾਂਗੇ ਇੱਕ ਬੰਦ ਹੋ ਗਿਆ ਸੀਗਾ ਬਿਲਕੁਲ ਇਹ ਫੁੱਟ ਗਿਆ ਸੀਗਾ ਖਤਮ ਕਰਤਾ ਸੀ ਲੋਕਾਂ ਨੇ ਜਾਨੀ ਕਿ ਵੀ ਜਦ ਪਾਣੀ ਨਹੀਂ ਆਉਂਦਾ ਸੀਗਾ ਇਹਦੇ ਵਿੱਚ ਇਹ ਬੰਦ ਕਰਤਾ ਲੋਕਾਂ ਨੇ ਤੁਸੀਂ ਦੇਖ ਰਹੇ ਹੋ ਸਕਰੋਲ ਪੰਜਾਬ ਤੇ ਮੈਂ ਰਸ਼ਪਿੰਦਰ ਸਿੰਘ ਲਗਾਤਾਰ ਪੰਜਾਬ ਦੇ ਵਿੱਚ ਜਿਹੜੀ ਜੀਰੀ ਦੀ ਜਿਹੜੀ ਲਵਾਈ ਹੈ ਸ਼ੁਰੂ ਹੋ ਗਈ ਹੈ ਇੱਕ ਤਸਵੀਰ ਦਿਖਾ ਦਿੰਨੇ ਆ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਪਾਣੀ ਤੇਲਾਂ ਤੱਕ ਪੰਚਾ ਦਾਂਗੇ ਤਾਂ ਜ਼ਿਲ੍ਹਾ ਸੰਗਰੂਰ ਦੇ ਕਾਕੜਾ ਪਿੰਡ ਦੀ ਇੱਕ ਤਸਵੀਰ ਦਿਖਾ ਦਿੰਨਾ ਅਖੀਰਲੀ ਤੇਲ ਤੇ ਮੈਂ ਮੌਜੂਦਾ ਪਾਣੀ ਖੇਤਾਂ ਨੂੰ ਲੱਗ ਰਿਹਾ ਪਰ ਸਭ ਤੋਂ ਵੱਡੀ ਇੱਕ ਨਵੇਕਲੀ ਤਸਵੀਰ ਕਿਸਾਨ ਨੇ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਦੀ ਫੋਟੋ ਲਾਈਆ ਤੇ ਤਸਵੀਰਾਂ 'ਚ ਨੱਚਦੇ ਵੀ ਨਜ਼ਰ ਆ ਰਹੇ ਮੇਰੇ ਨਾਲ ਕਿਸਾਨ ਮੌਜੂਦ ਨੇ ਮੈਂ ਗਲਤ ਬਤ ਕਰ ਲੈਣਾ ਕੀ ਨਾਮ ਹਰਪ੍ਰੀਤ ਸਿੰਘ ਜੀ ਪ੍ਰਗਟ ਦੀ ਤਸਵੀਰ ਲਈਏ ਭਗਵੰਤ ਮਾਤਾ ਦੀ ਕਿੰਨੀ ਖੁਸ਼ੀ ਹੋਈ ਹੈ ਸਾਨੂੰ ਤਾਂ ਬਹੁਤ ਖੁਸ਼ੀ ਆ ਜੀ ਹੱਡ ਲਵੇ ਪਾਣੀ ਪਚਾਤਾ ਜੀ ਭਵੰਤਵਾਨ ਜੀ ਨੇ ਸਾਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਜਿੰਨੇ ਕਹਤੋਂ ਜੀ ਬਹੁਤ ਖੁਸ਼ੀ ਆ ਜੀ ਝੋਨਾ ਹੁਣ ਲੱਗ ਰਿਹਾ ਦਿਨੇ ਦਿਨੇ ਆਪਣਾ ਪਾਣੀ ਲਾ ਕੇ ਝੋਨਾ ਲਗਾ ਕੇ ਆਪਣਾ ਘਰੇ ਵਗ ਜਣੇ ਮੈਂ ਕਹਿੰਦਾ ਰਾਤ ਨੂੰ 12 12 ਵਜੇ 1 ਵਜੇ ਕਿਤੇ 2 ਵਜੇ 3 ਵਜੇ ਉੱਠਦੇ ਤੇ ਅਸੀਂ ਮੱਛੀਆਂ ਨੂੰ ਲੱਤਾਂ ਖਿਲਾਉਂਦੇ ਤੇ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ ਜੀ ਕਿਤੇ ਲਾਈਟ ਨਹੀਂ ਆਉਂਦੀ ਸੀ ਆ ਹੁਣ ਦੇਖੋ ਜੀ ਇਹਦੇ ਰਾਤ ਸਾਨੂੰ ਲਾਈਟਾਂ ਆਉਣ ਲੱਗ ਗਈਆਂ ਪਾਣੀ ਬਾਅਦ ਪਾਣੀ ਆਇਆ ਇਸਦੀ ਇਹ ਪਾਣੀ ਆਇਆ ਜੀ ਹੋ ਕੇ ਘੱਟੋ ਘੱਟ 30 ਸਾਲਾਂ ਬਾਅਦ 30 ਭਗਵੰਤ ਮਾਨ ਜੀ ਹਾਂ ਤਾਂ ਹੀ ਲਾਈਆ ਜੀ ਨੱਚਦੇ ਵੀ ਨੱਚ ਮੈਂ ਕਹਣਾ ਖੁਸ਼ ਆਉ ਰਿਆਂ ਸਾਨੂੰ ਤੋਂ ਬਹੁਤ ਵਧੀਆ ਹਾਂ ਜੀ ਪੂਰਿਆਂ ਜੀ ਮੈਂ ਕਹਣਾ ਜੀ ਕਾਹਨੂੰ ਪੈਣਾ ਸੋਚਿਆ ਸੀ ਭਗਵੰਤ ਮਾਨ ਦੀ ਇਤਾਂ ਦੇ ਕੰਮ ਨਾ ਜੀ ਕਦੇ ਵੀ ਨਹੀਂ ਸੋਚਿਆ ਸੀ ਵੀ ਕਦੇ ਪਾਣੀ ਇਤਨਾ ਆ ਜਾਊਗਾ ਸੂਏ ਜਮਾਂ ਟੁੱਟੇ ਪੈਤੇ ਜੀ ਜਮਾਂ ਕਾਹ ਹੋਏ ਮੈਨਾਂ ਜੀ ਹਾਂ ਤਾਂ ਕਰੇ ਐਵੇਂ ਨਹੀਂ ਪਤਾ ਜੀ ਪਾਣੀ ਕਦੇ ਸੂਏ ਚ ਪਹੁੰਚੂਗਾ ਕਿ ਹੱਡਲੇ ਪਾਣੀ ਪਹੁੰਚੂਗਾ हां तो बा बढ़िया जी सोकरा जी जेड़ा वर्तमान जी ने अभी सरकार से ਸਾਡੇ ਲੋਕ ਪਾਣੀ ਪੀਤਾ ਜੀ ਧੰਨਵਾਦ ਹੋਇਆ ਵੀਰ ਦਾ ਸਤਿਗੁਰੂ ਆਤਮਾਨ ਦੇ ਧੰਨਵਾਦ ਵੀ ਨਜ਼ਰ ਆ ਰਿਹਾ ਹੈ ਕਿ ਮੇਰੇ ਨਾਲ ਹੋਰ ਵੀ ਮੌਜੂਦ ਨੇ ਬਾਈ ਜੀ ਕਿਸ ਤਰੀਕੇ ਦੇਖਦੇ ਹੋ ਮਾਨ ਸਾਹਿਬ ਨੂੰ ਦੇਖੋ ਮਾਨ ਸਾਹਿਬ ਦੀ ਫੋਟੋ ਇੱਕ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਾਈ ਹੈ ਕਿ ਜਿਹੜਾ ਪਾਣੀ ਹੈ ਆ ਟੇਲਾਂ ਤੇ ਮੈਂ ਕਿ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ ਇਹ ਵੱਡੇ ਸੂਏਆਂ ਚੋਂ ਆਖਰੀ ਸੂਆ ਹੈ ਜਿਹੜਾ ਕਾਕੜੇ ਪਿੰਡ ਦੀ ਹੱਦ ਤੇ ਆ ਕੇ ਸਮਾਪਤ ਹੁੰਦਾ ਹੈ ਤਾਂ ਪਾਣੀ ਆਪਾਂ ਇੱਥੇ ਦੇਖ ਸਕਦੇ ਹਾਂ ਇਸੇ ਤਰ੍ਹਾਂ ਆ ਜਿੰਨੇ ਵੀ ਸੂਏ ਦੇਖ ਲਓ ਤੁਸੀਂ ਪੁਹਾਨੀਗੜ ਵਿੱਚ ਦੀ ਨਿਕਲਦਾ ਉਸ ਤੋਂ ਪਿੱਛੇ ਆਲੂਰਖ ਵਿੱਚ ਦੀ ਦੋ ਸੂਏ ਨਿਕਲਦੇ ਨੇ ਪਿੱਛੋਂ ਮਾਜੀ ਵਿੱਚ ਦੀ ਨਿਕਲਦੇ ਨੇ ਇਸੇ ਤਰ੍ਹਾਂ ਹੀ ਸਾਰੇ ਦੇ ਸਾਰੇ ਜ਼ਿਮੀਂਦਾਰ ਆਪਣਾ ਸੂਏਆਂ ਦਾ ਪਾਣੀ ਲਾ ਕੇ ਤਰਤੀ ਹੇਠਲਾ ਪਾਣੀ ਬਚਾ ਕੇ ਲਾਹ ਲੈ ਰਹੇ ਨੇ ਪਹਿਲਾਂ ਸੋਚਿਆ ਸੀ ਕਿ ਟੇਲਾ ਤੱਕ ਪਾਣੀ ਪਹੁੰਚੂਗਾ ਇਦਾਂ ਕਦੇ ਵੀ ਨਹੀਂ ਸੋਚਿਆ ਸੀ ਬਾਈ ਜੀ ਆ ਜਿਹੜੇ ਜਿਹੜਾ ਸੁਆ ਆਪਾਂ ਦੇਖ ਰਹੇ ਹਾਂ ਇੱਥੇ ਪੱਥਰ ਚੱਕਦੇ ਜਦੋਂ ਜ਼ਿਮੀਂਦਾਰ ਬਹਾਈ ਕਰਦਾ ਸੀ ਨਾ ਆਪਣੇ ਖੇਤਾਂ ਦੀ ਇੱਟਾਂ ਚੱਕ ਚੱਕ ਕੇ ਬਾਹਰ ਕੱਢਦਾ ਸੀ ਉਹਨਾਂ 'ਚ ਸੱਪਾਂ ਦੀਆਂ ਹੋਰ ਕੀੜੇ ਮਕੋੜੇ ਦੀਆਂ ਖੱਡਾਂ ਬਣ ਜਾਂਦੀਆਂ ਸੀ ਉਜਾੜੇ ਬਣੇ ਪਏ ਸੀ ਇੱਟਾਂ ਖਿੰਡੀਆਂ ਹੋਈਆਂ ਹੁੰਦੀਆਂ ਸੀ ਉਹਨੂੰ ਇਹ ਸਫਾਈ ਕਰਦੇ ਰਹਿੰਦੇ ਸੀ ਵੀ ਇਹਦੇ 'ਚ ਕੁਝ ਆਉਣਾ ਤਾਂ ਹੈ ਨਹੀਂ ਇੱਥੇ ਬਾਦੂ ਸਰਕਾਰਾਂ ਨੇ ਆਪਣੀਆਂ ਜ਼ਮੀਨਾਂ ਰੋਕ ਕੇ ਰੱਖੀਆਂ ਨੇ ਕਿਸੇ ਕਦੇ ਮੈਂ ਕਹਿੰਦਾ ਵੀ ਸੁਪਨੇ 'ਚ ਵੀ ਨਹੀਂ ਸੀਗੇ ਇਹ ਜਿਹੜੀਆਂ ਗੱਲਾਂ ਕਿਸਾਨ ਵੱਡਾ ਲਾਭ ਦਿੱਤਾ ਹੈ ਬਿਲਕੁਲ ਬਹੁਤ ਸਭ ਕਿਸਾਨ ਨੂੰ ਤਾਂ ਜਿਹੜਾ ਹੈਗਾ ਲਾਭ ਹੈਗਾ ਦੇਖੋ ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਹਰ ਇੱਕ ਪਰਿਵਾਰ ਨੂੰ ਲਾਭ ਹੈ ਚਾਹੇ ਉਹ ਦੁਕਾਨਦਾਰ ਹੈ ਚਾਹੇ ਕੋਈ ਜ਼ਿਮੀਂਦਾਰ ਹੈ ਚਾਹੇ ਕੋਈ ਪਰਨਾਲ ਜੁੜਿਆ ਹੋਇਆ ਹੈ ਚਾਹੇ ਕਿਸੇ ਵੀ ਜਗ੍ਹਾ ਤੇ ਉਹ ਜੁੜਿਆ ਹੋਇਆ ਆਪਾਂ ਇਹਨੂੰ ਕੱਲਾ ਕਿਸਾਨ ਨਾ ਸੋਚ ਕੇ ਹਟਿਏ ਕਿਸਾਨ ਨਾ ਸਮਝੀਏ ਕਿਉਂਕਿ ਪਾਣੀ ਹਰੇਕ ਦੇ ਲਈ ਹੈ ਸਭ ਨੂੰ ਪਾਣੀ ਦੀ ਜ਼ਰੂਰਤ ਹੈ ਪਾਣੀ ਦੇ ਲਈ ਆਪਾਂ ਦੇਖਿਆ ਕਿਸ ਤਰ੍ਹਾਂ ਜੰਗਲ ਸੁੱਕ ਰਹੇ ਨੇ ਬੂੰਦਾਂ ਬੂੰਦ-ਬੂੰਦ ਪਾਣੀ ਦੇ ਲਈ ਤਰਸ ਰਹੇ ਨੇ ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਵੀ ਆਪਾਂ ਆਪਣੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਦਾ ਮੈਸੇਜ ਦੇਣਾ ਚਾਹੁੰ ਕਿ ਜਿਹੜਾ ਪਾਣੀ ਨਜ਼ਾਇਜ਼ ਹੈ ਤੇ ਬਹੁਤ ਗਲਤ ਤਰੀਕੇ ਨਾਲ ਵੀ ਮੋਟਰਾਂ ਦੀ ਵਰਤੋਂ ਦੇਖੋ ਮੈਂ ਕਿਸਾਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਮਾਨ ਸਾਹਿਬ ਨੇ ਜਿਹੜਾ ਤੁਹਾਨੂੰ ਵਾਅਦਾ ਕੀਤਾ ਸੀ 11 ਤਰੀਕ ਤੋਂ ਸੋਇਆਂ ਤੇ ਪਾਣੀ ਦੇਣ ਦਾ 15 ਤਰੀਕ ਤੋਂ ਬਿਜਲੀ ਦੇਣ ਦਾ ਉਹ ਬੜੇ ਮਤਲਬ ਮੈਂ ਕਹਿੰਦਾ ਵੀ ਬਰੀਕੀ ਢੰਗ ਨਾਲ ਲੱਗੇ ਹੋਏ ਨੇ ਤੁਸੀਂ ਕਦੇ ਵੀ ਇਹ ਨਾ ਸੋਚੋ ਜਿਵੇਂ ਆਪਣੀ ਆਦਤ ਬਣ ਜਾਂਦੀ ਹੈ ਨਾ ਵੀ ਯਾਰ ਮੈਂ ਆਹ ਚੀਜ਼ ਸਟੋਰ ਕਰਕੇ ਰੱਖ ਲਾਂ ਮੈਂ ਫਟਾਫਟ ਅੱਜ ਵੀ ਪਾਣੀ ਪਾ ਲਾਂ ਜਾਂ ਕੱਲ ਨੂੰ ਵੀ ਪਾ ਲਾਂ ਚਾਹੇ ਆਪਾਂ ਨੇ 10 ਦਿਨ ਨੂੰ ਇਹ ਚ ਫਸਲ ਲਾਉਣੀ ਹੈ ਆਪਾਂ ਪਾਣੀ ਦੀ ਦੁਰਵਰਤੋਂ ਕਰਾਈ ਜਾਂਦੇ ਆ ਆਪਾਂ ਇਸ ਚੀਜ਼ ਤੋਂ ਪਾਸਾ ਵੱਟিয়ে ਇਹ ਚੀਜ਼ ਤੋਂ ਆਪਾਂ ਲੰਬੇ ਹੋਈਏ ਆਪਾਂ ਪਾਣੀ ਦੀ ਬਚਤ ਕਰੀਏ ਇਹ ਪਾਣੀ ਕਿਤੇ ਨਹੀਂ ਜਾਂਦਾ ਤੁਹਾਡੇ ਨਾਲ ਜਿਹੜਾ ਵਾਦਾ ਕੀਤਾ ਇਹ ਇਸੇ ਤਰ੍ਹਾਂ ਹੀ ਰਹੂਗਾ ਆਪਾਂ ਇਹ ਪਾਣੀ ਦੀ ਦੁਰਵਰਤੋਂ ਨਾ ਕਰੀਏ ਜਿਹੜੇ ਜ਼ਿੰਮੇਦਾਰ ਨੂੰ ਕੋਈ ਮੋਟਰ ਦਾ ਬਟਨ ਦੱਬਣ ਦੀ ਲੋੜ ਹੈ ਉਹੀ ਦੱਬੇ ਨਹੀਂ ਇਹਨਾਂ ਸੋਇਆਂ ਦੀ ਇਹਨਾਂ ਇਸ ਪਾਣੀ ਦੀ ਚੰਗੀ ਤਰ੍ਹਾਂ ਵਰਤੋਂ ਕਰੇ ਭਾਈ ਜੀ ਕਿੰਨੀ ਖੁਸ਼ੀ ਹੋ ਰਹੀ ਹੈ ਪਾਣੀ ਲੱਗੇ ਕਿੱਥਾ ਨੂੰ ਜੀ ਬਹੁਤ ਜ਼ਿਆਦਾ ਖੁਸ਼ੀ ਹੈ ਬਹੁਤ ਬਹੁਤ ਧੰਨਵਾਦ ਕਰਦੇ ਆਂ ਮਾਨ ਸਰਕਾਰ ਦਾ ਕਿਉਂਕਿ ਜਿਵੇਂ ਪਹਿਲਾਂ ਹੁਣ ਤੋਂ ਮੱਕੀਆਂ ਦਾ 2 ਸਾਲਾਂ ਤੋਂ ਆਮਦ ਹੋਣ ਲੱਗੇ ਆ ਪੰਜਾਬ ਦੇ ਵਿੱਚ ਮੱਕੀ ਦੇ ਵਿੱਚ ਹਜ਼ਾਰਾਂ ਲੀਟਰ ਤੇਲ ਫੂਕ ਕੇ ਕਿਸਾਨ ਆਪਣੇ ਮੱਕੀਆਂ ਦੇ ਉਹ ਕਰਦੇ ਸੀ ਫੇਰ ਵੀ ਕਿਤੇ ਨਾ ਕਿਤੇ ਫਸਲ ਵਧੀਆ ਨਹੀਂ ਹੁੰਦੀ ਸੀ ਹੁਣ ਮੱਕੀਆਂ ਦੀ ਫਸਲ ਲਾ ਲਓ ਮੂੰਗਿਆਂ ਦੀ ਫਸਲ ਲਾ ਲਓ ਜਿੱਥੇ ਹਰੇਕ ਜੀਮੀਦਾਰ ਦਾ ਨਾਰਮਲ ਤੋਂ ਨਾਰਮਲ 25 ਤੋਂ 30 ਹਜ਼ਾਰ ਦਾ ਜਿਹੜਾ ડીਲ ਫੋਕ ਜਾਂਦਾ ਸੀ ਬਾਈ ਜੂ ਅੱਜ ਭੁੱਲੇ ਬੈਠੇ ਨੇ ਜਨਰੇਟਰਾਂ ਨੂੰ ਜੰਗ ਲੱਗ ਰਹੀ ਹੈ ਪੰਪਾਂ ਦੇ ਆ ਟਾਈਮ ਦੇ ਵਿੱਚ ਲੈਣਾ ਲੱਗੇ ਹੁੰਦੇ ਸੀ ਤੇਲ ਪਾਉਣ ਵਾਸਤੇ ਤੇ ਇਹਦੇ ਨਾਲ ਦੇ ਅੱਜ ਉਹ ਚੀਜ਼ਾਂ ਕਿਤੇ ਵੀ ਨਹੀਂ ਆਏਂਗੇ ਨਹਿਰੀ ਪਾਣੀ ਦੇ ਨਾਲ ਹਰੇਕ ਪਿੰਡ ਪਿੰਡ ਦੇ ਵਿੱਚ ਸਿੰਘਾ ਲਾ ਲਓ ਖਾਣਾ ਲਾ ਲਓ ਪਾਣੀ ਪਹੁੰਚ ਰਿਹਾ ਹੈ ਨਹਿਰਾਂ ਦੇ ਵਿੱਚ ਸੋਇਆਂ ਦੇ ਵਿੱਚ ਤੇ ਜ਼ਿੰਮੇਵਾਰ ਤਪਕਾ ਲਾ ਲਓ ਇਹਦੇ ਨਾਲ ਕਿਉਂਕਿ ਹੋਰ ਵੱਡੀ ਗੱਲ ਹੈ ਜਿਹੜਾ ਮੰਨ ਲਓ 30 ਤੋਂ 35 ਦਿਨ ਮਜ਼ਦੂਰਾਂ ਨੂੰ ਲੱਗਦੇ ਸੀ ਝੋਨਾ ਲਗਾਉਣ ਦੇ ਵਿੱਚ ਉਹ ਇਸ ਵਾਰ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਕੰਮ ਨਿਬੜ ਜਾਂਦਾ ਹੈ ਤੇ ਇਹ ਟਾਈਮ ਨਾਲ ਝੋਨਾ ਪੱਕੇਗਾ ਟਾਈਮ ਨਾਲ ਇਹਦੀ ਲਵਾਈ ਹੋਗੀ ਅੱਗੇ ਜਾ ਕੇ ਇਹਦੇ ਨਾਲ ਕਿਸਾਨਾਂ ਨੂੰ ਲਾ ਲਓ ਆੜ੍ਹਤੀਆਂ ਨਾਲ ਮੰਡੀਆਂ ਤੱਕ ਵੀ ਜਾ ਕੇ ਇਹਦਾ ਲਾਭ ਜਿਹੜਾ ਟਾਈਮ ਫਸਲ ਟਾਈਮ ਤੇ ਸਹੀ ਬੀਜਣੀ ਹੈ ਤੇ ਟਾਈਮ ਤੇ ਵੱਢੀ ਜਾਣੀ ਹੈ ਉਹਦਾ ਬਹੁਤ ਵੱਡਾ ਲਾਹਾ ਇਹਦਾ ਪੰਜਾਬ ਨੂੰ ਹੋਣਾ ਕਿਸਾਨਾਂ ਨੂੰ ਹੋਣਾ ਵਪਾਰੀਆਂ ਨੂੰ ਹੋਣਾ ਹੋਰ ਵੀ ਕਿਸਾਨ ਮੌਜੂਦ ਨੇ ਕਿੰਨੀ ਕ ਖੁਸ਼ੀ ਹੋ ਰਹੀ ਹੈ ਜਿਹੜਾ ਆ ਪਾਣੀ ਤੇਲਾ ਤੱਕ ਇਹਦੀ ਖੁਸ਼ੀ ਤਾਂ ਜੀ ਤੁਸੀਂ ਬਸ ਪੁੱਛੋ ਨਾ ਇੰਨੀ ਜ਼ਿਆਦਾ ਖੁਸ਼ੀ ਆ ਵੀ ਸ਼ਬਦ ਨਹੀਂ ਹੈਗੇ ਖੁਸ਼ੀ ਦੇ ਹਨ ਤੇ ਵੀ ਇੱਥੇ ਜਿਹੜਾ ਪਾਣੀ ਆਇਆ ਕਦੇ ਸੋਚੀ ਨਹੀਂ ਸੀਗਾ ਪੱਤਰਕਾਰ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਣਾ ਜਿਹੜਾ ਇਹ ਸੂਆਪਾ ਦੇਖ ਰਹੇ ਆਗੇ ਇਹ ਬੰਦ ਹੋ ਗਿਆ ਸੀਗਾ ਬਿਲਕੁਲ ਇਹ ਫੁੱਟ ਗਿਆ ਸੀਗਾ ਖਤਮ ਕਰਤਾ ਸੀ ਲੋਕਾਂ ਨੇ ਯਾਨੀ ਕਿ ਵੀ ਜਦ ਪਾਣੀ ਨਹੀਂ ਆਉਂਦਾ ਸੀਗਾ ਇਦੇ ਵਿੱਚ ਇਹ ਬੰਦ ਕਰਤਾ ਲੋਕਾਂ ਨੇ ਤੇ ਆਪਣੇ ਆਪ ਜਿੱਥੇ ਸੜਕਾਂ ਸੀਗੇ ਉੱਥੇ ਸੜਕੇ ਕਾਰਨ ਸੜਕਾਂ ਦੇ ਉੱਥੇ ਯਾਨੀ ਕਿ ਮਿੱਟੀ ਰੋੜੇ ਪੈਗੇ ਸੀਗੇ ਹੁਣ ਇਹ ਪਿਛਲੇ 2-4 ਸਾਲਾਂ ਤੋਂ ਜਦੋਂ ਇਹ ਹੁਣ ਐਤੀ ਕੀ ਚੱਲਦਾ ਹੋਇਆ ਗਿਆ ਇਹ ਮੈਂ ਤਾਂ ਯਾਨੀ ਕਿ ਮੇਰੀ ਅੱਜ 34-35 ਸਾਲ ਦੀ ਹੋਈ ਜਾ ਤੇ 7-8 ਸਾਲ ਦੇ ਆਪਾਂ ਨਹਾਉਂਦੇ ਹੁੰਦੇ ਸੀਗੇ ਉਸ ਟਾਈਮ ਜਰੂਰ ਆਉਂਦਾ ਹੁੰਦਾ ਸੀਗਾ ਪਾਣੀ ਪਰ ਤਕਰੀਬਨ 25-30 ਸਾਲਾਂ ਤੋਂ ਇਹ ਪਾਣੀ ਬਿਲਕੁਲ ਬੰਦ ਸੀਗਾ ਪਰ ਹੁਣ ਅੱਜ ਜੇ ਦੇਖਦੇ ਆਂਗੇ ਬੜਾ ਮਨ ਖੁਸ਼ ਹੋਇਆ ਬੜਾ ਮਨ ਖੁਸ਼ ਹੋਇਆ ਹਨ ਤੇ ਬਹੁਤ ਜਿਆਦਾ ਨਜ਼ਾਰੇ ਨੇ ਹੱਦ ਨੂੰ ਵੱਧ ਨਜ਼ਾਰੇ ਨੇ ਨਜ਼ਾਰੇ ਤਾਂ ਬਹੁਤ ਜਿਆਦਾ ਨੇ ਤੇ ਜੇ ਦੇਖਿਆ ਜਾਵੇ ਹੁਣ ਮੋਟਰਾਂ ਲਾਈਟ ਚੱਲ ਰਹੀ ਆ ਲਾਈਟ ਚੱਲ ਰਹੀ ਪਰ ਹੁਣ ਮੋਟਰਾਂ ਸਾਰੀ ਬੰਦ ਪਈਆਂ ਨੇ ਕਿਉਂਕਿ ਪਾਣੀ ਬਹੁਤ ਜਿਆਦਾ ਆਮ ਚੱਲ ਰਿਹਾ ਹੈਗਾ ਬਹੁਤ ਜ਼ਿਆਦਾ ਪਾਣੀ ਚੱਲ ਰਿਹਾ ਹੈ। ਕਿਹਾ ਸੀ ਐਮ ਪੰਜਾਬ ਨੇ ਕਿਸਾਨਾਂ ਦੇ ਨਾਲ ਗਰੰਟੀ ਦਿੱਤੀ ਸੀ ਕਿ ਨਹਿਰੀ ਪਾਣੀ ਪਹੁੰਚੇਗਾ, ਬਿਜਲੀ ਦੀ ਘਾਟ ਨਹੀਂ ਆਊਗੀ। ਤਾਂ ਜਿਹੜਾ ਉਹ ਵਾਅਦੇਆਂ ਤੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਪੂਰੀ ਉੱਤਰ ਦੀ ਨਜ਼ਰ ਆ ਰਹੀ ਹੈ ਤਾਂ ਇੱਕ ਟੇਲ ਤੇ ਮੌਜੂਦ ਸੀ ਤਾਂ ਜਿੱਥੇ ਕਿਸਾਨ ਨੇ ਭਗਵੰਤ ਮਾਨ ਦੀ ਸੀਐਮ ਪੰਜਾਬ ਦੀ ਜਿਹੜੀ ਫੋਟੋ ਲਾ ਰੱਖੀ ਧੀ ਤਾਂ ਜਿਹੜੀ ਖੁਸ਼ੀ ਝਲਕਦੀ ਨਜ਼ਰ ਆ ਰਹੀ ਸੀ। ਤਾਂ ਜਿਹੜੀ ਤਸਵੀਰ ਦਿਖਾਈ ਹੈ ਵੀ ਟੇਲਾਂ ਤੱਕ ਜਿਹੜਾ ਪਾਣੀ ਹੈ, ਖੁੱਲਾ ਪਾਣੀ ਆ ਰਿਹਾ ਤਾਂ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਕਰਨੀ ਪਵੇ। ਬਾਈ ਜੀ ਕਿਵੇਂ ਦੇਖਦੇ ਹੋ ਜਿਹੜਾ ਪਾਣੀ ਪਹੁੰਚਾ ਕੀ ਕਹਿਣਾ ਚਾਹਉਂ ਪਾਣੀ ਜੀ ਵੀਰ ਜੀ ਬਹੁਤ ਬਹੁਤ ਧੰਨਵਾਦ ਕਰਦੇ ਆ ਮੰਨ ਸਰਕਾਰ ਦਾ ਤੇ ਆਮ ਆਹ ਟਾਈਮ ਦੇ ਵਿੱਚ ਸਰਕਾਰਾਂ ਬਹੁਤ ਵੱਡੇ ਵੱਡੇ ਜਿਹੜੇ ਪਿਛਲੀਆਂ ਸਰਕਾਰਾਂ ਸੀ ਵਾਅਦੇ ਕਰਦੇ ਸੀ ਕਿ ਬਿਜਲੀ ਆਮ ਕਰਤੀ ਜੀ ਪਰ 2 ਸਾਲਾਂ ਤੋਂ ਇਹ ਜਿਹੜਾ ਨਹਿਰੀ ਪਾਣੀ ਲੱਗਣ ਕਰਕੇ ਜੀ ਮੋਟਾਂ ਵਾਲੀ ਘੱਟ ਵਰਤੋਂ ਹੁੰਦੀ ਹੈ ਤੇ ਇਹਦਾ ਲਾਹਾ ਕਿਤੇ ਨਾ ਕਿਤੇ ਜਿਹੜੀ ਪਿੰਡੂ ਬਿਜਲੀ ਹੈ ਜਾਂ ਵਪਾਰੀ ਵਰਗ ਹੈ ਜਾਂ ਇੰਡਸਟਰੀ ਹੈ ਉਹਨੂੰ ਵੀ ਬਹੁਤ ਜ਼ਿਆਦਾ ਲਾਈਟ ਪਿਛਲੀ ਵਾਰ ਆ ਦਿਨਾਂ ਦੇ ਵਿੱਚ ਵਿੱਚ ਜਦੋਂ ਲਾਈਟ ਦੇ ਪੂਰਾ ਲੋਡ ਪੈਂਦਾ ਸੀ ਤਾਂ ਬਿਜਲੀ ਦੇ ਵਿੱਚ ਅੱਠ-ਅੱਠ ਘੰਟਿਆਂ ਦੇ ਕਟ ਲੱਗਦੇ ਸੀ ਪਿੰਡਾਂ ਦੇ ਵਿੱਚ ਤੇ ਬਹੁਤ ਬੱਚਿਆਂ ਨੂੰ ਲਾ ਲੋ ਗਰਮੀਆਂ ਦੇ ਵਿੱਚ ਪਰਿਵਾਰਾਂ ਨੂੰ ਰਹਿਣਾ ਔਖਾ ਸੀ ਤੇ ਇਹ ਚੀਜ਼ ਨਾਲ ਜੀ ਉਹ ਚੀਜ਼ ਦਾ ਵੀ ਫਾਇਦਾ ਹੋਇਆ ਕਿਉਂਕਿ ਜਿਹੜੀ ਘਰਾਂ ਲਈ ਲਾਈਟ ਵੀ ਹੁਣ ਆਮ ਚੱਲ ਰਹੀ ਹੈ ਮੋਟਰਾਂ ਵਾਲੀ ਵੀ ਆਮ ਚੱਲ ਰਹੀ ਹੈ ਤੇ ਜਿਹੜਾ ਨਹਿਰੀ ਪਾਣੀ ਹੈ ਉਹ ਵੀ ਆਮ ਹੋਇਆ ਪਿਆ ਇਹਦੇ ਨਾਲ ਬਹੁਤ ਲੋਕਾਂ ਨੂੰ ਬਹੁਤ ਵੱਡਾ ਲਾਭ ਮਿਲਿਆ ਜੀ ਬਹੁਤ ਸਰਕਾਰ ਦੇ ਦੇ ਨਵੇਕ ਲਈ ਪੈਸਾ ਹੈ ਇਹ ਨਹਿਰੀ ਪਾਣੀ ਦੇ ਨਾਲ हां जी हां ਤਾਂ ਸਰਕਾਰ ਦੀ ਨਵਕਲੀ ਪਹਿਲ ਦੀ ਛਲਾਗਾ ਵੀ ਜਿਹੜੀ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਜਿਹੜਾ ਟੇਲ ਤੱਕ ਪਾਣੀ ਕਿਸਾਨਾਂ ਨਾਲ ਵਾਦਾ ਕੀਤਾ ਸੀ ਸੀਐਮ ਪੰਜਾਬ ਨੇ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਵੇਗੀ ਤਾਂ ਉਹਦਾ ਵਾਦਾ ਜਿਹੜਾ ਕਿਤੇ ਨਾ ਕਿਤੇ ਪੂਰਾ ਉਤਰਦਾ ਵੀ ਜਿਹੜਾ ਨਜ਼ਰ ਆ ਰਿਹਾ ਸੰਗਰੂਰ ਤੋਂ ਸਕਰੋਲ ਪੰਜਾਬ ਦੇ ਲਈ ਰਸ਼ਵਿੰਦਰ ਸਿੰਘ ਦੀ ਰਿਪੋਰਟ ਧੰਨਵਾਦ